ਜੈਲੇ ਹਾਂ ਜੈਡੀ ਦੇਸ਼ ਦੀ ਰਾਜਧਾਨੀ ਕਿਹੜੀ ਹੈ ਨਵੀਂ ਦਿੱਲੀ ਪਹਿਲਾਂ ਦੇਸ਼ ਤਾਂ ਪੁੱਛਲਾ ਹੁਣ ਗੱਲ ਚਪੇੜੇ ਦਾ ਜਿਹੜਾ ਸਵਾਦ ਆ ਨਾ ਸਮਝ ਹੈ ਜਿਵੇਂ ਪ੍ਰਿੰਸ ਨੂੰ ਅੰਦਰੋਂ ਫੀਲਿੰਗ ਹੋ ਰਹੀ ਆ ਵੀ ਸਵਾਦ ਚਪੇੜ ਨਾਲ ਹੀ ਆਉਣਾ ਸੀ ਇਹ ਹੁਣਾਂ ਖਾਲੀ じゃ ਰਹਿ ਗਿਆ ਨਹੀਂ ਐ ਮਾਰਕਟ ਗਈ ਪਹਿਲਾਂ ਤਾਂ ਦੇਸ਼ ਤਾਂ ਪੁੱਛਲਾ ਹੁਣ ਸੋ ਇਹਦਾ ਆਪਦਾ ਸਵਾਦ ਆ ਦੇਖੋ ਗਾਲਾਂ ਕਿਉਂ ਦੀਆਂ ਨਾਲਾਂ ਮਾਂ ਪਿਓ ਦੀਆਂ ਸਾਰੀਆਂ ਚੀਜ਼ਾਂ ਹੀ ਹੁੰਦੀਆਂ ਆ ਅਸਲ 'ਚ ਇਹ ਜਦੋਂ ਫਿਲਮ ਕਰਨੀ ਸੀ ਪਹਿਲਾਂ ਵੀ ਗੱਲ ਕਰਦੇ ਸੀਗੇ ਮੇਰੇ ਕੱਪੜੇ-ਕੋਪੜੇ ਜਦੋਂ ਫਵਾ ਦਿੰਦੇ ਸੀ ਨਾ ਤਾਂ ਮੈਂ ਬਾਈ ਕੋਲੇ ਵੈਂਟੀਚ ਜਾਂਦਾ ਸੀ ਮੈਂ ਕਹਿੰਦਾ ਬਾਈ ਜੀ ਵੀ ਮੈਨੂੰ ਦਾ ਸੋਹਣਾ ਜਿਹਾ ਬਾਵਾ ਬਣਾਤਾ ਇਹਨਾਂ ਨੇ ਵੀ ਕਿਵੇਂ ਆ ਮੋਲ ਇਹਦੇ 'ਚ ਮੇਰੇ ਵਾਲਾ ਕਰੈਕਟਰ ਹੈ ਜਿਹੜਾ ਉਹ ਬਿਲਕੁਲ ਹੀ ਪੰਮੇ ਤੋਂ ਹਟਕੇ ਐ ਔਰ ਬਿਲਕੁਲ ਜਿਵੇਂ ਬਾਈ ਉਹਦੇ ਗੱਲ ਕਰਦੇ ਸੀ ਵੀ ਅਰਦਾਸ ਮੇਰੀ ਜ਼ਿੰਦਗੀ ਦਾ ਅਰਦਾਸ ਬੀਓ ਅਲੱਗ ਕਿਸਮ ਦਾ ਕੈਰੈਕਟਰ ਹੋਊਗਾ ਇਹ ਹਾਸੇ ਠੱਠੇ ਵਾਲਾ ਕੈਰੈਕਟਰ ਹੈ ਨਾ ਇਹਦਾ ਮੱਖਣ ਹੈ ਤੇ ਗੁਰੂ ਜੀ ਦਾ ਡੈੜੀ ਹੈ ਤੇ ਜਿਹੜੀ ਗੁੜੀ ਦੀ ਪ੍ਰੇਡ ਹੁੰਦੀ ਹੈ ਇਹਦੇ ਚ ਫਿਰ ਉਹ ਤੁਸੀਂ ਦੇਖਿਆ ਟ੍ਰੇਲਰ ਚ ਹੀ ਦੇਖਿਆ ਤੇ ਮੇਰੇ ਤਾਂ ਆਪ ਵੈਸੇ ਬਹੁਤ ਮੇਰੇ ਬਹੁਤ ਪੈਂਦੀਆਂ ਨਹੀਂਆਂ ਕਿਉਂਕਿ ਮੈਂ ਗੋਲੀਆਂ ਬਹੁ ਖੇਡਦਾ ਸੀ ਫੋਟੂਆਂ ਬਹੁ ਖੇਡਦਾ ਸੀ ਪਤੰਗਾਂ ਬਹੁੜ ਆਉਂਦੇ ਸੀ ਕਿਰਾਂ ਵੀਸੀਆਰ ਸਾਡੇ ਸ਼ੋਰੀ ਕਿਆਂ ਨੇ ਚਲਾਇਆ ਉੱਥੇ ਮੈਨੂੰ ਅੱਜ ਵੀ ਯਾਦ ਆ ਸ਼ਕਤੀ ਫਿਲਮ ਚੱਲਦੀ ਸੀ ਲੰਬੂ ਦੀ ਤੇ ਉਹ ਮੈਨੂੰ ਹੁਣ ਵੀ ਜ਼ਿਆਦਾ ਵੀ ਪੇਟੀਆਂ ਹੀ ਵੇਚਦੀ ਮਰੀਸ਼ਪੁਰੀ ਉਹ ਕੁਰੇਲ ਜੀ ਲੈ ਕੇ ਉਹ ਆ ਜਾਂਦਾ ਤੇ ਮੈਨੂੰ ਆਵਾਜ਼ ਪੈ ਗਈ ਮੇਰਾ ਬੇਲੀ ਸੀਗਾ ਟੀ 2 ਉਹ ਕਹਿੰਦਾ ਵੀ ਤੈਨੂੰ ਡੈਡੀ ਸਾਦਾ ਤੇਰਾ ਮੈਂ ਸਕੂਲੋਂ ਭੱਜ ਕੇ ਗਿਆ ਸੀ ਫਿਲਮ ਦੇਖਣ ਤੇ ਮੈਨੂੰ ਹੁੰਦਾ ਸੀਗਾ ਵੀ ਜਿੰਦਗੀ ਫੇਰ ਹੀ ਸਫਲ ਹੈ ਵੀ ਜੇ ਲੰਬੂ ਦੀਆਂ 5 ਫਿਲਮਾਂ ਦੇਖਾਂਗੇ ਨਾ ਅੰਦਾ ਕਾਨੂੰਨ ਦੇਸ਼ ਪ੍ਰੇਮੀ ਮਿਸਟਰ ਨਟਵਰ ਲਾਲ ਤੇ ਸ਼ਕਤੀ ਉਹਨਾਂ ਚੋਂ ਇੱਕ ਸੀਗੀ ਮੈਂ ਲਾਵੜਾ ਔਰ ਡੈਡੀ ਨੇ ਫਿਰ ਮੈਨੂੰ ਬਸ ਰਾਜ ਆਉਂਦਾ ਮਮੀ ਨੂੰ ਤਾਂ ਸਾਡੇ ਚਾਚੀ ਸੀਗੀ ਉਹਦੇ ਪੈਰੀ ਹੱਥ ਲਾ ਕੇ ਉੱਥੇ ਖੜ ਗਈ ਤੇ ਜੋ ਤਿੱਕਰ ਮੈਂ ਮੰਮੀ ਮੇਰੇ 15 ਮਿੰਟਾਂ ਬਾਅਦ ਕਰਿਆ ਤੇ ਮੈਂ ਢੋਲੇ ਵਰਗਾ ਕੀਤਾ ਬਿਆਹੇ ਬਹੁਤ ਗੁੱਟਿਆ ਡੈਡੀ ਨੇ ਮੇਰੇ ਨਾਲ ਸੋ ਇਹ ਮੈਨੂੰ ਇਹ ਲੱਗਦਾ ਹੁੰਦਾ ਵੀ ਇਹ ਕਲਚਰ ਹੀ ਆ ਸਾਡਾ ਕਈ ਗੱਲਾਂ ਹੀ ਆ ਤੁਸੀਂ ਇਹਦੇ ਚ ਇਹ ਪਿਓ ਵੀ ਦੇਖੋਗੇ ਵੀ ਜਿਹੜਾ ਗੁੜਦਾ ਰਹਿੰਦਾ ਉਹ ਪਿਓ ਵੀ ਦੇਖੋਗੇ ਜਿਹੜਾ ਤਰਸਦਾ ਗੁੱਟ ਨੂੰ ਉਹ ਜਵਾਗਵੀ ਦੇਖੋਗੇ ਜਿਨ੍ਹਾਂ ਨੂੰ ਛੁੱਤਰ ਖਾ ਕੇ ਸਵਾਦ ਆਉਂਦਾ ਉਹ ਜਵਾਗਵੀ ਵੀ ਦੇਖੋਗੇ ਜਿਹੜੇ ਕਹਿੰਦੇ ਵੀ ਨਹੀਂ ਕੁੱਟਣਾ ਚਾਹੀਦਾ ਕਰ ਕਰਾ ਕੇ ਜਿਹੜਾ ਇਹਦਾ ਨਤੀਜਾ ਨਿਕਲਦਾ ਉਹ ਨਿਕਲਦਾ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਬੱਚਿਆਂ ਨੂੰ ਪਿਆਰ ਨਾਲ ਤਰੀਕੇ ਨਾਲ ਸਾਨੂੰ ਕਿਵੇਂ ਟੈਕਲ ਕਰਨਾ ਚਾਹੀਦਾ ਔਰ ਮੈਨੂੰ ਬਹੁਤ ਵਾਰੀ ਗੱਲ ਹੁੰਦੀ ਸੀਗੀ ਜਾਂ ਮੈਂ ਕਿਸੇ ਕ੍ਰੀਏਟਿਵ ਬੰਦਿਆਂ ਚ ਜਾਂ ਕਿਤੇ ਸਹਿਤ ਸਵਾਲ ਜਾਵੜਿਆ ਜਾਂ ਮੈਂ ਬਾਂਬੇ ਜਾਂਦਾ ਸੀ ਜਾਂ ਕਿਤੇ ਗੱਲ ਚੱਲਦੀ ਸੀ ਜਾਂ ਆਲਕ ਸਾਹਿਬ ਸੀਗੇ ਵੀ ਪੰਜਾਬੀ ਦੇ ਵਿੱਚ ਬੱਚਿਆਂ ਨੂੰ ਲੈ ਕੇ ਨੀਂ ਫਿਲਮਾਂ ਬਣਦੀਆਂ ਪਈਆਂ ਕਿ ਯਾਮਰ ਖਾਨ ਸਾਹਿਬ ਨੇ ਬਣਾਈ ਸੀ ਤਾਰੇ ਜ਼ਮੀਨ ਪਰ ਔਰ ਅਸੀਂ ਜੇ ਰਾਨੀ ਸਿਨੇਮੇ ਵੱਲੀ ਜਾਈਏ ਮਾਜੀਦ ਮਜੀਦੀ ਸਾਹਿਬ ਬਣਾਉਂਦੇ ਹੁੰਦੇ ਔਰ ਵੀ ਇੱਧਰ ਨਹੀਂ ਬਣਦੀਆਂ ਇਹ ਜਦੋਂ ਹੀ ਮੈਨੂੰ ਬਾਈ ਜੀਆ ਮੇਰੀ ਗੱਲ ਹੋਈ ਕਹਿੰਦੇ ਪ੍ਰਿੰਸੇਪ ਤਨੂਮ ਵੀ ਤੇਰੀ ਲੀਡ ਤੋਂ हट ਕੇ ਕਰੈਕਟਰ ਕਰਾਉਣਾ ਵੀ ਤੇਰੇ ਚ ਜਿਹੜਾ ਇੱਕ ਕਮੇਡੀ ਵਾਲਾ ਇੱਕ ਅੱਡ ਤੜਕਾ ਹੈਗਾ ਹੈ ਨਾ ਉਹ ਵੀ ਆਪਾਂ ਯੂਜ਼ ਕਰਨਾ ਮੈਂ ਕਹੀ ਠੀਕ ਹੈ ਮੈਨੂੰ ਜਦੋਂ ਲਾਈਨ ਸੁਣਾਈ ਨਾ ਮੈਨੂੰ ਬੜੀ ਅੰਦਰੋਂ ਖੁਸ਼ੀ ਹੋਈ ਵੀ ਬੱਚਿਆਂ ਦੇ ਲਈ ਫਿਲਮ ਇੱਕ ਆਈ ਹੈ ਜਿਦੇ ਚ ਸ਼ਿੰਦਾ ਗੁਰੀਆ ਹੋਰ ਪੇਂਡ ਦੇ ਬਹੁਤ ਜਵਾਕ ਆ 60 70 ਜਵਾਕ ਹੋਰ ਹੈਗੇ ਆ ਤੇ ਇਹ ਆਪਣੀ ਪੰਜਾਬੀ ਦੇ ਵਿੱਚ ਜਿਹੜੀ ਆ ਬੱਚਿਆਂ ਨੂੰ ਲੈ ਕੇ ਜੋ ਇਹ ਫਿਲਮ ਹੈ ਔਰ ਬਾਕੀ ਹੁਣ ਜਾਦੇ ਗੱਲ ਆਉਂਦੀ ਨਹੀਂ ਪਈ ਮੈਨੂੰ ਜਿਆਦਾ ਬੋਲ ਗਿਆ ਲੰਬਾ ਠੀਕ ਹੈ